ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨਾਂ ਨੂੰ। ਸੋ ਕਿਸਾਨ ਵੀਰਾਂ ਦੇ ਲਈ ਮੱਕੀ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਮੱਕੀ ਬਾਰੇ ਜਾਣਕਾਰੀ, ਖਾਸ ਤੌਰ 'ਤੇ ਜਿਹੜੀ ਕਣਕ ਤੋਂ ਬਾਅਦ ਅਚਾਰ ਲਈ ਮੱਕੀ ਹੁੰਦੀ ਆ, ਉਸ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਜਾਣਕਾਰੀ ਵੀ ਆਪਾਂ ਕਿਵੇਂ ਇਹਦੇ ਵਿੱਚ ਖਾਦ ਪਾਣੀ ਸਪਰੇਅ ਵਰਤਣਾ ਹੈ ਤਾਂ ਜੋ ਆਪਾਂ ਵਧੀਆ ਝਾੜ ਲੈ ਸਕੀਏ। ਲਗਭਗ ਪੂਰੀ ਮੱਕੀ ਬਿਜਾਈ ਤੋਂ ਲੈ ਕੇ ਵਢਾਈ ਤੱਕ ਦੀ ਜਿਹੜੀ ਜਿੰਨੀ ਵੀ ਅਪਡੇਟ ਆ, ਉਹ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਸਮੇਂ ਵਿੱਚ ਹੋਵੇ, ਪਰ ਫਿਰ ਵੀ ਪੰਜ ਸੱਤ ਮਿੰਟ ਤੱਕ ਵੀਡੀਓ ਲੰਬੀ ਜਾ ਸਕਦੀ ਹੈ। ਸੋ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਪੂਰੀ ਸਹੀ ਜਾਣਕਾਰੀ ਤਜਰਬੇ ਅਨੁਸਾਰ ਤੁਹਾਡੇ ਤੱਕ ਪਹੁੰਚ ਸਕੇ। ਖਾਸ ਤੌਰ 'ਤੇ ਉਹ ਕਿਸਾਨ ਜਿਹੜੇ ਕਿ ਪਹਿਲੀ ਵਾਰ ਕਾਸ਼ਤ ਕਰ ਰਹੇ ਨੇ ਜਾਂ ਪਿਛਲੇ ਸਾਲ ਜਿਨ੍ਹਾਂ ਦੀ ਮੱਕੀ ਲੋਟ ਨਹੀਂ ਆਈ ਹੈਗੀ, ਮੱਕੀ ਸਹੀ ਤਰੀਕੇ ਨਾਲ ਗਰੋ ਨਹੀਂ ਕਰ ਪਾਈ, ਵਧੀਆ ਅਚਾਰ ਨਹੀਂ ਪਿਆ। ਸੋ ਦੇਖੋ, ਹੁਣ ਗੱਲ ਕਰਦੇ ਹਾਂ ਆਪਾਂ ਪਹਿਲਾਂ ਮੱਕੀ ਦੇ ਵਿੱਚ ਜਿਹੜੀ ਖਾਦ ਵਰਤੀ ਜਾਂਦੀ ਹੈ ਆਮ ਤੌਰ 'ਤੇ, ਉਹ ਹੁੰਦੀ ਹੈ ਡੀ ਏ ਪੀ, ਪੋਟਾਸ, ਜ਼ਿੰਕ ਅਤੇ ਸਲਫਰ। ਇਹ ਮੇਨ ਖਾਦਾਂ ਨੇ ਜਿਹੜੀਆਂ ਵਰਤੀ ਜਾਂਦੀਆਂ ਨੇ ਮੱਕੀ ਦੀ ਚੰਗੀ ਗਰੋਥ ਅਤੇ ਚੰਗੀ ਦਾਣੇ ਦੀ ਪੈਦਾਵਾਰ ਦੇ ਲਈ, ਕਿਉਂਕਿ ਜਿਹੜੀ ਪਕਾਵੀਂ ਮੱਕੀ ਹੁੰਦੀ ਹੈ, ਜਿਹਦੀ ਫਰਵਰੀ ਮਾਰਚ ਵਿੱਚ ਬਿਜਾਈ ਹੋਈ ਹੈ, ਉਹਦੇ ਵਿੱਚ ਪੋਟਾਸ਼ ਦਾ ਰੋਲ ਹੈ ਕਾਫੀ ਹੁੰਦਾ ਹੈ, ਜਿਸ ਕਰਕੇ ਪੋਟਾਸ਼ ਵਰਤੀ ਜਾਂਦੀ ਹੈ। ਕੁਝ ਕਿਸਾਨ ਵਰਤਦੇ ਨੇ, ਕੁਝ ਨਹੀਂ ਵੀ ਵਰਤਦੇ, ਪਰ ਫਿਰ ਵੀ ਜਿਹੜੀ ਪੋਟਾਸ਼ ਆ ਉਹ ਦਾਣੇਦਾਰ ਫਸਲਾਂ ਦੇ ਵਿੱਚ ਜੇਕਰ ਉਹਨੂੰ ਵਰਤਦੇ ਹਾਂ ਤਾਂ ਦਾਣਾ ਨਿੱਗਰ, ਨਰੋਆ, ਚਮਕਦਾਰ ਅਤੇ ਵਧੀਆ ਕੁਆਲਿਟੀ ਦਾ ਬਣਦਾ ਹੈ ਅਤੇ ਮੰਡੀ ਦੇ ਵਿੱਚ ਰੇਟ ਵਧੀਆ ਮਿਲ ਜਾਂਦਾ ਹੈ। ਪਰ ਜਿਹੜੀ ਆਪਣੀ ਅਚਾਰ ਵਾਲੀ ਮੱਕੀ ਹੈ, ਜੇਕਰ ਉਹਦੇ ਵਿੱਚ ਆਪਾਂ ਪੋਟਾਸ਼ ਨਹੀਂ ਵੀ ਪਾਉਂਦੇ ਤਾਂ ਵੀ ਆਪਣਾ ਚੱਲ ਜਾਂਦਾ, ਕਿਉਂਕਿ ਦਾਣਾ ਤਾਂ ਲੱਗ ਜਾਣਾ ਹੈ, ਕਿਉਂਕਿ ਆਪਾਂ ਨੂੰ ਦਾਣੇ ਦੇ ਵਿੱਚ ਕੋਈ ਜ਼ਿਆਦਾ ਚਮਕ ਨਹੀਂ ਚਾਹੀਦੀ, ਕੋਈ ਬਹੁਤ ਜ਼ਿਆਦਾ ਠੋਸ ਨਿੱਗਰ ਨਰੋਏ ਦਾਣੇ ਨਹੀਂ ਚਾਹੀਦੇ। ਦਾਣਾ ਬਣ ਗਿਆ ਬਹੁਤ ਹੈ। ਘੱਟ ਖਰਚੇ ਦੇ ਵਿੱਚ ਆਪਾਂ ਦੱਸਾਂਗੇ ਵੀ ਕਿਵੇਂ ਆਪਾਂ ਵਧੀਆ ਅਚਾਰ ਵਾਲੀ ਮੱਕੀ ਤਿਆਰ ਕਰਨੀ ਹੈ। ਜੇਕਰ ਤੁਸੀਂ ਫਿਰ ਵੀ ਪੋਟਾਸ਼ ਵਰਤਣੀ ਹੈ ਤਾਂ ਪੰਦਰਾਂ ਵੀਹ ਪੱਚੀ ਕਿੱਲੋ ਵਰਤ ਸਕਦੇ ਹੋ, ਜ਼ਿਆਦਾ ਲੋੜ ਨਹੀਂ ਹੈ। ਪਰ ਡੀ ਏ ਪੀ ਇਹਦੇ ਵਿੱਚ ਲਗਭਗ ਅੱਸੀ ਤੋਂ ਨੱਬੇ ਕੁ ਕਿੱਲੋ ਜਾਂ ਕੁਆਂਟਲ ਤੋਂ ਘੱਟ ਨਹੀਂ ਪਾਉਣਾ, ਕਿਉਂਕਿ ਜਿਹੜੀ ਆਪਣੀ ਆਲੂਆਂ ਤੋਂ ਬਾਅਦ ਮੱਕੀ ਹੁੰਦੀ ਹੈ ਫਰਵਰੀ ਮਾਰਚ ਵਾਲੀ, ਉਹਦੇ ਵਿੱਚ ਆਲੂਆਂ ਵਾਲਾ ਵੀ ਥੋੜ੍ਹਾ ਬਹੁਤ ਡੀ ਏ ਪੀ ਕਿਤੇ ਨਾ ਕਿਤੇ ਮੱਕੀ ਨੂੰ ਮਿਲ ਜਾਂਦਾ ਹੈ ਅਤੇ ਉਹਦੇ ਵਿੱਚ ਪੰਜਾਹ ਸੱਠ ਕਿੱਲੋ ਡੀ ਏ ਪੀ ਨਾਲ ਵੀ ਸਰ ਜਾਂਦਾ ਹੈ, ਜਾਂ ਫਿਰ ਜਿਹੜੇ ਖੇਤ ਹਲਕੇ ਨੇ ਉਹਨਾਂ ਵਿੱਚ ਇੱਕ ਕੁਆਂਟਲ ਡੀ ਏ ਪੀ ਚੱਲਦਾ ਹੈ। ਅਤੇ ਅਚਾਰ ਵਾਲੀ ਮੱਕੀ ਦੀ ਗੱਲ ਕਰੀਏ, ਘੱਟੋ ਘੱਟ ਤੁਸੀਂ ਅੱਸੀ ਤੋਂ ਲੈ ਅੱਸੀ ਨੱਬੇ ਕਿੱਲੋ ਤੋਂ ਲੈ ਕੇ ਇੱਕ ਕੁਆਂਟਲ ਦਾ ਡੀ ਏ ਪੀ ਪਾਉਣਾ ਹੈ, ਜੇਕਰ ਵਧੀਆ ਗਰੋਥ ਮੱਕੀ ਦੀ ਕਰਾਉਣੀ ਆ ਅਚਾਰ ਵਾਲੀ ਦੀ, ਛੇਤੀ ਮੱਕੀ ਤਿਆਰ ਹੋ ਜਾਵੇ ਉਹਦੇ ਲਈ। ਕਿਉਂਕਿ ਹੁੰਦਾ ਕੀ ਇਹਦੇ ਵਿੱਚ, ਜੇਕਰ ਤੁਸੀਂ ਹੁਣ ਪੰਜਾਹ ਕਿਲੋ ਡੀ ਏ ਪੀ ਪਾ ਲਿਆ, ਇੱਕ ਥੈਲਾ ਡੀ ਏ ਪੀ ਦਾ ਪੰਜਾਹ ਕਿਲੋ ਦਾ ਬਚਾ ਲਿਆ, ਬਾਰਾਂ ਚੌਦਾਂ ਸੌ ਰੁਪਈਆ ਬਚਾ ਲਿਆ, ਅਤੇ ਉਸ ਤੋਂ ਬਾਅਦ ਫਿਰ ਢੋਲੀਆਂ ਚੱਕੀਆਂ ਫਿਰੋਂਗੇ ਦੁਕਾਨਾਂ 'ਤੇ, ਚੱਕੇ ਆਪਣੇ ਝੋਲੇ ਚੱਕੀ ਫਿਰੋਂਗੇ, ਸਾਨੂੰ ਇਹ ਮੱਕੀ ਦੀ ਗਰੋਥ ਨਹੀਂ ਹੋਈ ਹੈਗੀ। ਦੁਕਾਨਦਾਰਾਂ ਨੇ ਤੁਹਾਨੂੰ ਲੁੱਟ ਲੈਣਾ। ਜਿਹੜਾ ਤੁਸੀਂ ਚੌਦਾਂ ਸੌ ਬਚਾਇਆ ਉਹਦਾ ਦੁੱਗਣਾ ਕਰਕੇ ਅਠਾਈ ਸੌ ਤਿੰਨ ਹਜ਼ਾਰ ਤੁਹਾਡਾ ਖਰਚ ਕਰਾ ਦੇਣਾ। ਸਪਰੇਹਾਂ 'ਤੇ ਪਾ ਲਓ, ਆਹ ਤੱਤ ਪਾ ਲਓ, ਇਹਦੇ ਨਾਲ ਗਰੋਥ ਹੋ ਜਾਊਗੀ, ਫਲਾਣਾ ਧਮਕਾਣਾ, ਤੁਹਾਨੂੰ ਬਹੁਤ ਜ਼ਿਆਦਾ ਇਹਦੇ ਵਿੱਚ ਪਰੇਸ਼ਾਨੀ ਆਊਗੀ, ਕਿਉਂਕਿ ਡੀ ਏ ਪੀ ਦਾ ਜਿਹੜਾ ਮੱਕੀ ਦੀ ਗਰੋਥ ਦੇ ਵਿੱਚ ਜਿਹੜਾ ਰੋਲ ਆ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਹੁਣ ਉਹ ਕਿਸਾਨ ਜਿਹੜੇ ਪੰਜਾਹ ਪੰਜਾਹ ਕਿੱਲੋ ਨਾਲ ਡੀ ਏ ਪੀ ਪਾ ਕੇ ਮੱਕੀ ਬੀਜ ਬੈਠੇ ਨੇ, ਤਾਂ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਉਹ ਕਿਸਾਨ ਹੁਣ ਦੂਜੇ ਪਾਣੀ ਦੇ ਮੂਹਰੇ ਜਿਹੜਾ ਖਾਲੀਆਂ ਦੇ ਵਿੱਚ ਆ ਡੀ ਏ ਪੀ ਨੂੰ ਖਿਲਾਰ ਸਕਦੇ ਨੇ, ਕਿਉਂਕਿ ਜਿਵੇਂ ਜਿਵੇਂ ਪਾਣੀ ਲੱਗਦਾ ਰਹੇਗਾ ਡੀ ਏ ਪੀ ਘੁਲ ਕੇ ਮੱਕੀ ਨੂੰ ਪ੍ਰਾਪਤ ਹੁੰਦਾ ਰਹੇਗਾ। ਪਰ ਇਹ ਧਿਆਨ ਰੱਖਣਾ ਕਿ ਦੂਜੇ ਪਾਣੀ ਤੋਂ ਬਾਅਦ ਹੀ ਖਿਲਾਰਨਾ ਹੈ, ਜਾਂ ਫਿਰ ਦੂਜੇ ਪਾਣੀ ਦੇ ਮੂਹਰੇ, ਜਾਂ ਦੂਜੇ ਜਦੋਂ ਲਗਭਗ ਆਪਣੀ ਮੱਕੀ ਪੰਜ ਪੱਤੇ ਹੋ ਗਈ, ਤਕਰੀਬਨ ਚਾਰ ਪੰਜ ਪੱਤੇ, ਉਦੋਂ ਤੱਕ ਪਾਣੀ ਦੂਜਾ ਲੱਗ ਜਾਵੇ, ਤੀਜਾ ਲੱਗ ਜਾਵੇ, ਜਿੰਨਾ ਵੀ ਪਾਣੀ ਲੱਗ ਜਾਵੇ, ਤਿੰਨ ਚਾਰ ਪੱਤੇ ਦੇ ਆਸ-ਪਾਸ ਤੋਂ ਬਾਅਦ ਡੀ ਏ ਪੀ ਦਾ ਛਿੱਟਾ ਦੇ ਦੇਣਾ ਹੈ ਪੰਜਾਹ ਪੰਜਾਹ ਕਿੱਲੋ ਦਾ।
ਅਤੇ ਨਾਲ ਹੀ ਸਪਰੇਹਾਂ ਦੀ ਗੱਲ ਬਾਅਦ 'ਚ ਕਰਾਂਗੇ, ਪਹਿਲਾਂ ਖਾਦਾਂ ਦੀ ਕਰ ਲੈਂਦੇ ਹਾਂ। ਅਤੇ ਕਿਉਂਕਿ ਸਪਰੇਅ ਆ ਜਿਹੜੀ ਇਹਨਾਂ ਦਿਨਾਂ ਵਿੱਚ ਸੁੰਡੀ ਕਾਫੀ ਜ਼ਿਆਦਾ ਪੈਂਦੀ ਹੈ ਗਰਮੀ ਦਾ ਹੋਣ ਕਰਕੇ। ਡੀ ਏ ਪੀ ਦਾ ਹੋ ਗਿਆ, ਜਿਨ੍ਹਾਂ ਨੇ ਪੰਜਾਹ ਕਿੱਲੋ ਪਾਈ ਹੈ ਉਹ ਪੰਜਾਹ ਕਿੱਲੋ ਦਾ ਛਿੱਟਾ ਦੇ ਦਿਓ। ਯੂਰੀਆ ਦੋ ਤੋਂ ਤਿੰਨ ਯੂਰੀਏ ਲਗਭਗ ਇਸ ਫਸਲ ਨੂੰ ਲੱਗਣੇ ਨੇ, ਕਿਉਂਕਿ ਇੱਕ ਤਾਂ ਥੋੜ੍ਹੀ ਜਿਹੀ ਮੌਸਮ ਤੋਂ ਲੇਟ ਹੋ ਗਈ ਆ ਫਸਲ ਅਤੇ ਆਪਾਂ ਗਰੋਥ ਵੀ ਜਲਦੀ ਕਰਾਉਣੀ ਹੈ। ਤਾਂ ਜਿਹੜੇ ਯੂਰੀਆ ਪਹਿਲਾ ਯੂਰੀਆ ਲਾ ਦਿਓ ਤੁਸੀਂ ਲਗਭਗ ਜਦੋਂ ਦੋ ਤੋਂ ਤਿੰਨ ਪੱਤੇ ਹੋ ਗਈ, ਉਦੋਂ ਪਾਣੀ ਦੇ ਮੂਹਰੇ ਛਿੱਟਾ ਮਾਰ ਸਕਦੇ ਹੋ ਜਾਂ ਫਿਰ ਪਾਣੀ ਤੋਂ ਬਾਅਦ ਵੀ ਛਿੱਟਾ ਲਗਾ ਸਕਦੇ ਹੋ। ਜੇਕਰ ਤੁਸੀਂ ਚਾਹੋ ਤਾਂ ਵੱਟਾਂ ਦੇ ਉੱਪਰ ਕੇਰ ਵੀ ਸਕਦੇ ਹੋ ਇਕੱਲੇ ਇਕੱਲੇ ਸਿਆੜ 'ਤੇ। ਜਿਹਦੇ ਇਕੱਲੇ ਇਕੱਲੇ ਸਿਆੜ 'ਤੇ ਕੇਰਨੀ ਹੈ ਤਾਂ ਲਗਭਗ ਪੈਂਤੀ ਚਾਲੀ ਕਿੱਲੋ ਦੇ ਆਸ-ਪਾਸ, ਪੈਂਤੀ ਕੁ ਕਿੱਲੋ ਬਹੁਤ ਹੈ ਜੇਕਰ ਪਹਿਲਾ ਯੂਰੀਆ ਲਾਉਣਾ ਹੈ ਤਿੰਨ ਚਾਰ ਪੱਤੇ ਦੀ ਅਵਸਥਾ ਦੇ ਵਿੱਚ, ਕਿਉਂਕਿ ਜ਼ਿਆਦਾ ਵੱਟਾਂ 'ਤੇ ਕੇਰਨ ਨਾਲ ਜੇਕਰ ਆਪਾਂ ਪੰਜਾਹ ਸੱਠ ਕਿੱਲੋ ਯੂਰੀਆ ਕੇਰਤਾ ਤਾਂ ਪੱਤੇ ਫੁੱਕ ਜਾਂਦੇ ਨੇ, ਮੱਚ ਜਾਂਦੇ ਨੇ, ਉਹਦੇ ਨਾਲ ਕੋਈ ਫਾਇਦਾ ਕੋਈ ਨਹੀਂ ਹੁੰਦਾ, ਵਾਧੂ ਵੇਸਟ ਹੋ ਜਾਂਦਾ ਯੂਰੀਆ। ਸੋ ਇਸੇ ਕਰਕੇ ਤੀਹ ਪੈਂਤੀ ਕਿੱਲੋ ਪਹਿਲਾ ਯੂਰੀਆ ਬਹੁਤ ਹੈ। ਉਸ ਤੋਂ ਬਾਅਦ ਅਗਲਾ ਯੂਰੀਆ ਜਿਵੇਂ ਜਿਵੇਂ ਆਪਾਂ ਨੂੰ ਲੋੜ ਪਵੇਗੀ ਦੋ ਯੂਰੀਏ ਹੋਰ ਲਗਾ ਸਕਦੇ ਹਾਂ। ਛਿੱਟਾ ਮਾਰ ਦਿਓ, ਬਹੁਤ ਵਧੀਆ ਰਿਜ਼ਲਟ ਮਿਲ ਜਾਂਦਾ। ਵਾਧੂ ਵੱਟਾਂ ਦੇ ਉੱਪਰ ਤੁਰ ਫਿਰ ਕੇ ਕੇਰ ਕੇਰ ਕੇ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਉਦੋਂ ਤੱਕ ਮੱਕੀ ਦੀਆਂ ਜੜ੍ਹਾਂ ਦੀ ਗਰੋਥ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਜਿਹੜੀ ਆਪਣੀ ਮੱਕੀ ਆ ਉਹ ਕਾਫੀ ਜ਼ਿਆਦਾ ਦੂਰ ਤੋਂ ਜਿਹੜਾ ਯੂਰੀਆ ਉਹ ਖਿੱਚ ਲੈਂਦੇ ਨੇ। ਅਤੇ ਜੇਕਰ ਇੱਕ ਦੋ ਹੀ ਕਿੱਲੇ ਮੱਕੀ ਦੇ ਨੇ ਤਾਂ ਅਸੀਂ ਤੁਸੀਂ ਮੱਕੀ ਦੇ ਵਿੱਚ ਵਧੀਆ ਰੁੱਝੇ ਰਹਿਣਾ ਹੈ ਤਾਂ ਇਕੱਲੇ ਇਕੱਲੇ ਸਿਆੜ 'ਤੇ ਯੂਰੀਆ ਕੇਰ ਸਕਦੇ ਹੋ, ਤਾਂ ਲਗਭਗ ਤੀਹ ਪੈਂਤੀ ਕਿੱਲੋ ਤੋਂ ਜ਼ਿਆਦਾ ਯੂਰੀਆ ਨਾ ਕੇਰੋ, ਇਹਦੇ ਨਾਲ ਤੁਹਾਡਾ ਪੰਜ ਦਸ ਕਿੱਲੋ ਯੂਰੀਆ ਬਚੇਗਾ, ਥੋੜ੍ਹੀ ਬਹੁਤ ਬੱਚਤ ਹੋਵੇਗੀ ਵੀਹ ਪੰਜਾਹ ਰੁਪਏ ਦੀ। ਅਤੇ ਉਸ ਤੋਂ ਬਾਅਦ ਗੱਲ ਕਰੀਏ ਯੂਰੀਏ ਦੋ ਲੱਗ ਜਾਣੇ ਨੇ। ਪਹਿਲਾਂ ਤੋਂ ਯੂਰੀਆ ਤੁਸੀਂ ਕੇਰ ਲਓ ਹਲਕਾ ਹਲਕਾ, ਉਸ ਤੋਂ ਬਾਅਦ ਦੋ ਯੂਰੀਏ ਛਿੱਟੇ ਲਗਾ ਦਿਓ ਪਾਣੀ ਦੇ ਮੂਹਰੇ ਜਾਂ ਪਾਣੀ ਤੋਂ ਬਾਅਦ ਲਗਾ ਦਿਓ। ਲਗਭਗ ਜਦੋਂ ਪਾਣੀ ਮੱਕੀ ਪਹਿਲਾ ਯੂਰੀਆ ਹੋ ਗਿਆ ਚਾਰ ਪੰਜ ਪੱਤੇ 'ਤੇ, ਤਿੰਨ ਚਾਰ 'ਤੇ, ਉਸ ਤੋਂ ਬਾਅਦ ਅਗਲਾ ਹੋ ਗਿਆ ਜਦੋਂ ਮੱਕੀ ਆਪਣੀ ਲਗਭਗ ਸੱਤ ਅੱਠ ਪੱਤੇ ਹੋ ਗਈ, ਯਾਨੀ ਅੱਠ ਤੋਂ ਦਸ ਪੱਤੇ ਦੇ ਕਰੀਬ। ਅਤੇ ਜਦੋਂ ਅਗਲਾ ਪੱਤਾ ਉਦੋਂ ਹੋ ਗਿਆ ਆਪਣਾ ਲਗਭਗ ਉਚਾਈ ਦੀ ਗੱਲ ਕਰੀਏ ਤਾਂ ਆਪਣੇ ਗੋਡੇ ਤੋਂ ਉਚਾਈ ਹੋ ਗਈ, ਗੋਡੇ ਤੋਂ ਲੈ ਕੇ ਲੱਕ ਦੇ ਵਿਚਾਲੇ ਉਚਾਈ, ਸਿੱਧੇ ਸ਼ਬਦਾਂ ਵਿੱਚ ਕਹਾਂਗੇ, ਜ਼ਿਆਦਾ ਵਿੱਚ ਉਲਝਣਾਂ 'ਤੇ ਨਹੀਂ ਪਾਉਣਾ ਹੈਗਾ। ਜਦੋਂ ਗੋਡੇ ਤੋਂ ਲੈ ਕੇ ਲੱਕ ਦੇ ਵਿੱਚ ਉਚਾਈ ਹੋ ਗਈ ਮੱਕੀ ਦੀ ਤਾਂ ਉਦੋਂ ਇੱਕ ਯੂਰੀਆ ਲਾ ਦੇਣਾ ਹੈ। ਅਤੇ ਇਹ ਹੋ ਗਿਆ ਯੂਰੀਏ ਦੀ ਗੱਲ। ਖਾਦਾਂ ਦਾ ਕੰਮ ਆਪਣਾ ਇੱਥੇ ਪੂਰਾ ਹੋ ਗਿਆ। ਤਿੰਨ ਯੂਰੀਏ ਬਹੁਤ ਨੇ, ਵੱਧ ਤੋਂ ਵੱਧ ਜੇਕਰ ਖੇਤ ਤਕੜੇ ਨੇ, ਵਧੀਆ ਮੱਕੀ ਉੱਠਦੀ ਹੈ ਤਾਂ ਦੋ ਯੂਰੀਏ ਨਾਲ ਮੱਕੀ ਵਧੀਆ ਉਹ ਤਿਆਰ ਹੋ ਜਾਂਦੀ ਹੈ। ਉਹ ਤੋਂ ਬਾਅਦ ਹੁਣ ਗੱਲ ਕਰੀਏ ਸਪਰੇਹਾਂ ਦੀ। ਸਭ ਤੋਂ ਪਹਿਲੀ ਗੱਲ ਆ ਗਈ ਸੁੰਡੀ। ਸੁੰਡੀ ਪੈਣੀ ਆ ਬਹੁਤ ਜ਼ਿਆਦਾ, ਕਿਉਂਕਿ ਟੈਂਪਰੇਚਰ ਹਾਈ ਨੇ ਇਸ ਸਾਲ। ਸੁੰਡੀ ਦਾ ਵੈਸੇ ਹੀ ਪ੍ਰਕੋਪ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਰਿਹਾ ਮੱਕੀਆਂ ਦੇ ਵਿੱਚ ਦੋ ਹਜ਼ਾਰ ਚੌਵੀ ਦਾ ਸਾਲ ਦੇ ਵਿੱਚ ਇਸ ਸਾਲ, ਕਿਉਂਕਿ ਇਸ ਸਾਲ ਗਰਮੀ ਹੈ, ਥੋੜ੍ਹਾ ਜਿਹਾ ਟੈਂਪਰੇਚਰ ਪਹਿਲਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ, ਜਿਸ ਕਰਕੇ ਸੁੰਡੀ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ। ਜਿਹੜੀ ਜਨ ਆਪਣੇ ਫਰਵਰੀ ਮਾਰਚ ਵਾਲੀ ਮੱਕੀ ਹੈ ਉਹਦੇ ਵਿੱਚ ਵੀ ਸੁੰਡੀ ਦਾ ਹਮਲਾ ਥੋੜ੍ਹਾ ਜਿਹਾ ਜ਼ਿਆਦਾ ਰਿਹਾ, ਖਾਸ ਤੌਰ 'ਤੇ ਫਾਲ ਆਰਮੀ ਦਾ। ਸੋ ਇੱਥੇ ਨਾਲ ਹੀ ਹੁਣ ਲੱਗੇ ਹੱਥ ਸੁੰਡੀਆਂ ਦੀ ਵੀ ਗੱਲ ਕਰ ਲੈਂਦੇ ਹਾਂ। ਮੱਕੀ ਦੇ ਵਿੱਚ ਮੇਨ ਤੌਰ 'ਤੇ ਦੋ ਸੁੰਡੀਆਂ ਦਾ ਹਮਲਾ ਹੁੰਦਾ ਹੈ। ਇੱਕ ਹੁੰਦੀ ਹੈ ਗੋਭ ਵਾਲੀ ਸੁੰਡੀ, ਜਿਹੜੀ ਗੋਭ ਦੇ ਵਿੱਚ ਪੈਦਾ ਹੁੰਦੀ ਹੈ ਅਤੇ ਉਹਨੇ ਜਿਹੜਾ ਨਵਾਂ ਆਪਣਾ ਪੱਤਾ ਨਿਕਲਣਾ ਗੋਭ 'ਚ ਮੱਕੀ ਦਾ, ਉਹਨੂੰ ਖਾਣਾ ਹੈ, ਗੋਭ ਖਤਮ ਕਰ ਦਿੰਦੀ ਹੈ। ਅਤੇ ਦੂਜੀ ਹੁੰਦੀ ਹੈ ਫਾਲ ਆਰਮੀ। ਫਾਲ ਆਰਮੀ ਵਾ ਹੁੰਦੀ ਹੈ ਜਿਹੜੀ ਆਪਣੀ, ਉਹ ਪੱਤਿਆਂ 'ਤੇ ਸੁੰਡੀ ਆਂਡੇ ਦਿੰਦੀ ਹੈ ਅਤੇ ਉਹਦੇ ਜਿਹੜਾ ਸੰਖਿਆ ਪੱਤਿਆਂ 'ਤੇ ਵੱਧ ਜਾਂਦੀ ਹੈ, ਪੱਤਿਆਂ ਦੇ ਵਿੱਚ ਗਲੀਆਂ ਹੋ ਜਾਂਦੀਆਂ ਅਤੇ ਹੌਲੀ ਹੌਲੀ ਜੇਕਰ ਸੁੰਡੀ ਜ਼ਿਆਦਾ ਵੱਧ ਗਈ ਤਾਂ ਪੱਤੇ ਬਿਲਕੁਲ ਖਾ ਜਾਂਦੀ ਹੈ, ਛਾਨਣੀ ਬਣਾ ਦਿੰਦੀ ਹੈ ਪੱਤਿਆਂ ਦੀ। ਇਹ ਹੋ ਗਈਆਂ ਦੋ ਸੁੰਡੀਆਂ ਜਿਹੜੀਆਂ ਮੇਨ ਤੌਰ 'ਤੇ ਮੱਕੀ 'ਤੇ ਹਮਲਾ ਕਰਦੀਆਂ ਨੇ।
ਸੋ ਪਹਿਲਾ ਹਮਲਾ ਹੁੰਦਾ ਹੈ ਜਿਹੜਾ ਗੋਭ ਦਾ ਹੋਣਾ ਹੈ। ਜਦੋਂ ਫ ਫਸਲ ਆਪਣੀ ਤਿੰਨ ਚਾਰ ਪੰਜ ਪੱਤੇ ਦੇ ਆਸ-ਪਾਸ ਹੋ ਗਈ, ਉਦੋਂ ਆਪਣੀ ਫਸਲ 'ਤੇ ਗੋਭ ਦੀ ਸੁੰਡੀ ਦਾ ਹਮਲਾ ਹੁੰਦਾ ਹੈ। ਜੇਕਰ ਆਪਾਂ ਬੀਜ ਦਵਾਈ ਵਗੈਰਾ ਨਾਲ ਨਹੀਂ ਸੋਧਿਆ ਹੋਇਆ ਤਾਂ ਹਮਲਾ ਛੇਤੀ ਹੋ ਜਾਂਦਾ ਹੈ। ਸੋ ਹੁਣ ਗੱਲ ਕਰੀਏ ਸੁੰਡੀ ਦੀ ਸਪਰੇਅ ਦੀ, ਤਾਂ ਆਪਾਂ ਪਹਿਲਾਂ ਜਦੋਂ ਆਪਾਂ ਯੂਰੀਆ ਲਗਾ ਦੇਣਾ ਹੈ ਪਹਿਲਾਂ ਤਿੰਨ ਚਾਰ ਪੱਤੇ 'ਤੇ, ਤਾਂ ਯੂਰੀਆ ਲੱਗਣ ਤੋਂ ਬਾਅਦ ਸੁੰਡੀ ਹੁਣ ਜਿਹੜਾ ਅਟੈਕ ਆ ਉਹਦੇ ਆਉਣ ਦੇ ਜਿਹੜੇ ਚਾਂਸ ਨੇ ਵੱਧ ਜਾਂਦੇ ਨੇ, ਕਿਉਂਕਿ ਯੂਰੀਆ ਨਾਲ ਥੋੜ੍ਹੀ ਬਹੁਤ ਗਰਮੈਸ਼ ਹੁੰਦੀ ਹੈ ਅਤੇ ਜਿਹਦੇ ਨਾਲ ਪੱਤਿਆਂ ਪੌਦਿਆਂ ਦੇ ਵਿੱਚ ਗਰਮੈਸ਼ ਆਉਂਦੀ ਹੈ ਅਤੇ ਉਹਦੇ ਨਾਲ ਸੁੰਡੀ ਦਾ ਹਮਲਾ ਹੋਣ ਦੇ ਚਾਂਸ ਨੇ ਵੱਧ ਜਾਂਦੇ ਨੇ। ਸੋ ਪਹਿਲੀ ਸਪਰੇਅ ਆਪਾਂ ਕਰਨੀ ਹੈ ਜਦੋਂ ਆਪਾਂ ਪਹਿਲਾਂ ਯੂਰੀਆ ਲਗਾਤਾ, ਤਾਂ ਉਸ ਤੋਂ ਆਪਾਂ ਇੱਕ ਦੋ ਜਾਂ ਦੋ ਚਾਰ ਦਿਨ ਦੇ ਵਿੱਚ ਵਿੱਚ ਆਪਾਂ ਸਪਰੇਅ ਕਰ ਦੇਣੀ ਹੈ। ਜੇਕਰ ਹੋ ਸਕੇ ਤਾਂ ਦੋ ਨਿਊਜ਼ਲਾਂ ਨਾਲ ਸਪਰੇਅ ਕਰ ਲਓ। ਜੇਕਰ ਤੁਹਾਡਾ ਰਕਬਾ ਘੱਟ ਹੈ, ਜੇਕਰ ਤੁਸੀਂ ਕਰ ਸਕਦੇ ਹੋ, ਲੇਬਰ ਮੁਹੱਈਆ ਹੈ ਜਾਂ ਆਪ ਵੀ ਕਰ ਸਕਦੇ ਹੋ, ਤਾਂ ਤੁਸੀਂ ਜੇਕਰ ਗੋਲ ਨਿਊਜ਼ਲਾਂ ਹੁੰਦੀਆਂ ਜਿਹੜੀਆਂ ਆਪਣੇ, ਉਹਨਾਂ ਨਾਲ ਇਕੱਲੇ ਇਕੱਲੇ ਸਿਆੜ 'ਤੇ ਜਾਂ ਦੋ ਦੋ ਸਿਆੜ ਇਕੱਠੇ ਲਿਜਾ ਕੇ ਕਰ ਸਕਦੇ ਹੋ, ਤਾਂ ਉਹ ਵਧੀਆ ਰਿਜ਼ਲਟ ਦੇਵੇਗੀ। ਸ ਅਤੇ ਜਿਹੜੀ ਆਪਾਂ ਸਪਰੇਅ ਕਰਨੀ ਆ ਸਵੇਰੇ ਨੌ ਵਜੇ ਤੋਂ ਪਹਿਲਾਂ ਪਹਿਲਾਂ, ਸ਼ਾਮ ਨੂੰ ਲਗਭਗ ਪੰਜ ਵਜੇ ਤੋਂ ਬਾਅਦ, ਕਿਉਂਕਿ ਜੇਕਰ ਤੁਸੀਂ ਧੁੱਪ ਦੇ ਵਿੱਚ ਸਪਰੇਅ ਕਰਤੀ ਤਾਂ ਦਵਾਈ ਦਾ ਰਿਜ਼ਲਟ ਆ ਜਿਹੜਾ ਪੰਜਾਹ ਪਰਸੈਂਟ ਘੱਟ ਜਾਣਾ ਹੈ। ਸੋ ਇਹ ਖਾਸ ਖਿਆਲ ਰੱਖਣ ਦੀ ਲੋੜ ਹੈ। ਅਤੇ ਬਾਕੀ ਇਹ ਗੱਲ ਧਿਆਨ ਵਿੱਚ ਰੱਖਣੀ ਹੈ ਕਿ ਜਦੋਂ ਸਪਰੇਅ ਕਰਨੀ ਹੈ, ਖੇਤ ਦੇ ਵਿੱਚ ਨਮੀ ਹੋਣੀ ਬਹੁਤ ਜ਼ਰੂਰੀ ਹੈ। ਜੇਕਰ ਖੇਤ ਦੇ ਵਿੱਚ ਸਿੱਲ ਰਹੇਗੀ ਤਾਂ ਆਪਣੀ ਜਿਹੜੀ ਦਵਾਈ ਹੈ ਉਹ ਕਾਫੀ ਜ਼ਿਆਦਾ ਵਧੀਆ ਅਤੇ ਲੰਬੇ ਸਮੇਂ ਤੱਕ ਅਸਰ ਕਰੇਗੀ। ਸੋ ਇਹ ਹੋ ਗਈ ਸੁੰਡੀ ਵਾਲੀ ਸਪਰੇਅ ਪਹਿਲੀ। ਇਹਦੇ ਲਈ ਤੁਸੀਂ ਜਿਹੜੀ ਸਪਰੇਅ ਵਰਤਣੀ ਆ, ਤੁਸੀਂ ਐਮਾਮੈਕਟਨ ਵਰਤ ਸਕਦੇ ਹੋ, ਐਮਾਮੈਕਟਨ ਪਲੱਸ ਬੈਂਜੋਏਟ ਇੱਕ ਪੁਆਇੰਟ ਨੌ ਪਰਸੈਂਟ। ਤੁਹਾਨੂੰ ਇਹਦਾ ਮੈਂ ਤਸਵੀਰ ਵੀ ਦਿਖਾ ਦਿੰਦਾ। ਤੁਸੀਂ ਇਹ ਸਾਲਟ ਵਾਲੀ ਐਮਾਮੈਕਟਨ ਬੈਂਜੋਏਟ ਇੱਕ ਪੁਆਇੰਟ ਨੌ ਪਰਸੈਂਟ ਈ ਸੀ ਵਾਲੀ ਹੈ, ਇਹਨੂੰ ਵਰਤ ਸਕਦੇ ਹੋ। ਇਹ ਸੁੱਕੇ ਫੋਰਮ ਦੇ ਵਿੱਚ ਵੀ ਆਉਂਦੀ ਹੈ, ਇੱਕ ਆਪਣੇ ਸੇਮੀਆਂ ਜਿਹੀਆਂ ਹੁੰਦੀਆਂ ਨੇ ਉਸ ਵਿੱਚ ਵੀ ਆਉਂਦੀ ਹੈ ਅਤੇ ਲਿਕੁਇਡ ਦੇ ਵਿੱਚ ਵੀ ਆਉਂਦੀ ਹੈ। ਤੁਹਾਨੂੰ ਜਿਹੜੀ ਵਧੀਆ ਮਿਲਦੀ ਹੈ ਜਾਂ ਤੁਹਾਨੂੰ ਰਿਜ਼ਲਟ ਮਿਲਦਾ ਹੈ, ਉਹ ਤੁਸੀਂ ਕਿਸੇ ਚੰਗੀ ਕੰਪਨੀ ਦੀ ਸਪਰੇਅ ਵਰਤਣੀ ਹੈ। ਐਵੇਂ ਨਹੀਂ ਕਿ ਆਮ ਬੇਫਜ਼ੂਲ ਕੋਈ ਨਵੀਂ ਜਿਹੀ ਕੰਪਨੀ ਦਾ ਵਰਤਣਾ, ਥੋੜ੍ਹਾ ਬਹੁਤ ਨਾਮ ਹੋਣਾ ਚਾਹੀਦਾ ਕੰਪਨੀ ਦਾ, ਕਿਉਂਕਿ ਉਹਦੇ ਰਿਜ਼ਲਟ ਵਧੀਆ ਮਿਲ ਜਾਂਦੇ ਨੇ ਫਿਰ ਵੀ ਆਪਾਂ ਨੂੰ। ਇਹ ਸਪਰੇਅ ਤੁਸੀਂ ਕਰਨੀ ਆ ਪਹਿਲੀ ਸਪਰੇਅ ਪਹਿਲੀ ਸਪਰੇਅ ਕੋਰਾਜਨ ਵਗੈਰਾ ਜਾਂ ਕੋਰਾਜਨ ਦੇ ਸਾਲਟ ਦੀਆਂ ਹੋਰ ਸਪ ਵਧੀਆ ਕੰਪਨੀਆਂ ਦੀਆਂ ਆਉਂਦੀਆਂ ਨੇ, ਉਹਨਾਂ ਦੇ ਉੱਤੇ ਵਾਧੂ ਪੈਸੇ ਨਹੀਂ ਖਰਚਣੇ ਹੈਗੇ। ਇਹ ਦਵਾਈ ਦੀ ਤੁਸੀਂ ਡੋਜ਼ ਵਰਤਣੀ ਹੈ ਲਗਭਗ ਡੇਢ ਸੌ ਤੋਂ ਲੈ ਕੇ ਇੱਕ ਸੌ ਸੱਤਰ ਅੱਸੀ ਐਮ ਐਲ ਪ੍ਰਤੀ ਏਕੜ ਦੀ, ਯਾਨੀ ਕਿ ਤੁਹਾਨੂੰ ਤੁਸੀਂ ਇਹ ਇੱਕ ਲੀਟਰ ਆ ਜਿਹੜਾ ਉਹਨੂੰ ਛੇ ਕਿੱਲਿਆਂ ਵਿੱਚ ਵਰਤ ਲਓ, ਤੁਹਾਨੂੰ ਵਧੀਆ ਰਿਜ਼ਲਟ ਦੇਵੇਗਾ। ਪਰ ਇਹ ਖਾਸ ਧਿਆਨ ਰੱਖਣਾ ਹੈ ਕਿ ਸਪਰੇਅ ਠੰਡੇ ਵੇਲੇ ਕਰਨੀ ਹੈ, ਸਵੇਰੇ ਨੌ ਤੋਂ ਪਹਿਲਾਂ ਪਹਿਲਾਂ, ਸ਼ਾਮ ਨੂੰ ਪੰਜ ਤੋਂ ਬਾਅਦ। ਖੇਤ ਵਿੱਚ ਨਮੀ ਜ਼ਰੂਰ ਹੋਵੇ। ਠੀਕ ਹੈ, ਇਹ ਹੋ ਗਈ ਜੀ ਪਹਿਲੀ ਸਪਰੇਅ ਆਪਣੀ, ਚਾਰ ਪੰਜ ਪੱਤੇ ਦੀ ਅਵਸਥਾ ਵਿੱਚ ਹੋ ਗਈ, ਤਾਂ ਇਹਦਾ ਆਪਾਂ ਨੂੰ ਲਗਭਗ ਦਸ ਬਾਰਾਂ ਦਿਨ ਬੜੇ ਆਰਾਮ ਨਾਲ ਸੁੰਡੀ ਤੋਂ ਨਿਕਲ ਜਾਣੇ ਨੇ। ਅਤੇ ਜੇਕਰ ਅਗਲੀ ਸਟੇਜ ਆਪਾਂ ਦੇਖਣੀ ਹੈ ਵੀ ਸੁੰਡੀ ਦਾ ਹਮਲਾ ਹੁੰਦਾ ਹੈ ਜਾਂ ਨਹੀਂ। ਜੇਕਰ ਸੁੰਡੀ ਦਾ ਹਮਲਾ ਹੁੰਦਾ ਹੈ ਆਉਂਦੇ ਦਿਨਾਂ ਦੇ ਵਿੱਚ ਆਪਣੇ ਗੋਡੇ ਗੋਡੇ ਮੱਕੀ ਹੋਣ ਤੱਕ, ਫਿਲਹਾਲ ਜੇਕਰ ਆਪਾਂ ਸਪਰੇਅ ਕਰ ਦਿੰਦੇ ਹਾਂ, ਬਾਕੀ ਯੂਰੀਆ ਵਗੈਰਾ ਜੇਕਰ ਆਪਾਂ ਸੰਜਮ ਨਾਲ ਪਾਵਾਂਗੇ, ਵਾਧੂ ਯੂਰੀਆ ਨਹੀਂ ਪਾਵਾਂਗੇ, ਤਾਂ ਸੁੰਡੀ ਦਾ ਅਟੈਕ ਘੱਟ ਹੁੰਦਾ ਹੈ। ਅਤੇ ਜੇਕਰ ਅਗਲੀ ਵਾਰ ਫੇਰ ਸਪਰੇਅ ਦੀ ਲੋੜ ਪੈਂਦੀ ਹੈ ਤਾਂ ਤੁਸੀਂ ਇਹੀ ਸਪਰੇਅ ਨੂੰ ਰਿਪੀਟ ਵੀ ਕਰ ਸਕਦੇ ਹੋ, ਜਾਂ ਫਿਰ ਇਸ ਦੀ ਜਗ੍ਹਾ 'ਤੇ ਕੋਈ ਹੋਰ ਸਪਰੇਅ ਵਰਤ ਸਕਦੇ ਹੋ ਜੋ ਤੁਹਾਨੂੰ ਵਧੀਆ ਸੁੰਡੀ 'ਤੇ ਕੰਟਰੋਲ ਦੇ ਸਕੇ।
ਅਤੇ ਕੋਰਾਜਨ ਆਪਾਂ ਕਦੋਂ ਕਰਨੀ ਹੈ? ਕੋਰਾਜਨ ਸਪਰੇਅ ਆਪਾਂ ਕਰਨੀ ਹੈ ਉਦੋਂ ਜਦੋਂ ਮੱਕੀ ਆਪਣੀ ਲੱਕ ਦੇ ਕਰੀਬ ਆ ਗਈ, ਆਪਣੇ ਲੱਕ ਦੇ ਕਰੀਬ ਹਾਈਟ ਆ ਗਈ, ਲਗਭਗ ਤਿੰਨ ਤੋਂ ਚਾਰ ਫੁੱਟ ਦੀ ਹਾਈਟ ਹੋ ਗਈ ਜਦੋਂ ਮੱਕੀ ਦੀ, ਉਦੋਂ ਸਪਰੇਅ ਕਰਨੀ ਹੈ ਕੋਰਾਜਨ। ਕੋਰਾਜਨ ਦੀ ਡੋਜ਼ ਵਰਤਣੀ ਹੈ ਲਗਭਗ ਤੁਸੀਂ ਸੱਤਰ ਅੱਸੀ ਐਮ ਐਲ, ਸੱਤਰ ਤੋਂ ਪਝੱਤਰ ਐਮ ਐਲ ਵਰਤੋਂਗੇ ਤਾਂ ਕਾਫੀ ਵਧੀਆ ਰਿਜ਼ਲਟ ਦੇ ਜੂਗੀ, ਜੇਕਰ ਲੰਬੇ ਸਮੇਂ ਤੱਕ ਰਿਜ਼ਲਟ ਰਹਿਣਾ, ਕਿਉਂਕਿ ਟੈਂਪਰੇਚਰ ਇਹਨਾਂ ਦਿਨਾਂ ਵਿੱਚ ਜ਼ਿਆਦਾ ਹੋ ਜਾਂਦੇ ਨੇ, ਥੋੜ੍ਹਾ ਜਿਹਾ ਦਵਾਈਆਂ ਦਾ ਅਸਰ ਘੱਟ ਜਾਂਦਾ ਹੈ। ਸੋ ਇਸ ਕਰਕੇ ਆਮ ਤੌਰ 'ਤੇ ਜੇਕਰ ਪਹਿਲਾਂ ਜਿਵੇਂ ਆਪਾਂ ਜਨਵਰੀ ਪਾਣੀ ਫਰਵਰੀ ਵਾਲੀ ਮੱਕੀ ਹੁੰਦੀ ਆ, ਉਹਦੇ ਵਿੱਚ ਸੱਠ ਸੱਤਰ ਐਮ ਐਲ ਵੀ ਕਾਫੀ ਵਧੀਆ ਰਿਜ਼ਲਟ ਦੇ ਜਾਂਦੀ ਹੈ, ਪਰ ਵਾਰ-ਵਾਰ ਦਵਾਈਆਂ ਛਿੜਕਣ ਨਾਲੋਂ ਆਪਾਂ ਪਝੱਤਰ ਐਮ ਐਲ ਜੇਕਰ ਪ੍ਰਤੀ ਇੱਕ ਸੱਤਰ ਪਝੱਤਰ ਐਮ ਐਲ ਪ੍ਰਤੀ ਏਕੜ ਵਰਤਾਂਗੇ ਤਾਂ ਆਪਾਂ ਨੂੰ ਵਧੀਆ ਅਤੇ ਲੰਬੇ ਸਮੇਂ ਤੱਕ ਰਿਜ਼ਲਟ ਰਹਿਣਗੇ। ਇਸ ਤੋਂ ਬਾਅਦ ਫਿਲਹਾਲ ਕੋਈ ਲੋੜ ਨਹੀਂ ਪਵੇਗੀ ਮੱਕੀ ਦੇ ਸਪਰੇਅ ਕਰਨ ਦੀ, ਕਿਉਂਕਿ ਉਸ ਤੋਂ ਬਾਅਦ ਆਪਣੀ makki achar ਲਈ ਤਿਆਰ ਹੋ ਜਾਣੀ ਹੈ ਛੇਤੀ ਉਹ। ਜੇਕਰ ਲੋੜ ਪੈਂਦੀ ਹੈ ਤਾਂ ਤੁਸੀਂ ਕੋਈ ਆਮ ਸਿੱਧੀ ਸਾਦੀ ਸਪਰੇਹਾਂ ਦਾ ਜਿਹੜਾ ਆਲੇ ਦੁਆਲੇ ਫਸਲ ਆਪਣਾ ਜਿਹੜੀ ਖੇਤ ਆ ਉਹਦੀਆਂ ਵੱਟਾਂ ਤੋਂ ਗੇੜਾ ਮਾਰ ਸਕਦੇ ਹੋ ਸਪਰੇਅ ਦਾ ਇੰਜਣ ਵਾਲੇ ਪੰਪਾਂ ਦੇ ਨਾਲ, ਕਿਉਂਕਿ ਉਹਦੇ ਨਾਲ ਆਲੇ ਦੁਆਲੇ ਤੋਂ ਜਿਹੜੀ ਸੁੰਡੀ ਆ ਉਹ ਖੇਤ ਵਿੱਚ ਐਂਟਰ ਨਹੀਂ ਹੋਵੇਗੀ ਅਤੇ ਆਪਣੀ ਫਸਲ ਆ ਜਿਹੜੀ ਬਚੀ ਰਹੇਗੀ ਸੁੰਡੀ ਤੋਂ। ਅਤੇ ਆਪਾਂ ਮੱਕੀ ਦੀ ਕਟਾਈ ਕਦੋਂ ਕਰਨੀ ਹੈ? ਜਦੋਂ ਆਪਣੀ ਦਾਣਾ ਮੱਕੀ ਦਾ ਥੋੜ੍ਹਾ ਥੋੜ੍ਹਾ ਠੋਸ ਹੋ ਗਿਆ, ਨਹੁੰ ਉਹਦੇ ਵਿੱਚ ਚੁੱਭਦਾ, ਉਹਦੇ ਵਿੱਚ ਦੁੱਧ ਵਾਲੀ ਅਵਸਥਾ ਨਹੀਂ ਹੈਗੀ, ਨਹੁੰ ਨਾਲ ਆਪਣਾ ਦਾਣਾ ਫੁੱਟਦਾ ਹੋਵੇ, ਉਹ ਅਵਸਥਾ ਹੁੰਦੀ ਹੈ ਸਹੀ ਅਚਾਰ ਪਾਉਣ ਦੀ। ਉਸ ਅਵਸਥਾ ਵਿੱਚ ਆਪਾਂ ਅਚਾਰ ਪਾਵਾਂਗੇ ਤਾਂ ਆਪਣੇ ਪਸ਼ੂਆਂ ਨੂੰ ਵੀ ਵਧੀਆ ਖੁਰਾਕ ਮਿਲੂਗੀ, ਅਚਾਰ ਆਪਣਾ ਖਰਾਬ ਵੀ ਨਹੀਂ ਹੋਵੇਗਾ। ਸੋ ਇਹ ਹੋ ਗਈ ਪੂਰੀ ਮੱਕੀ ਦੀ ਡਿਟੇਲ। ਬਾਕੀ ਜੇਕਰ ਕੋਈ ਹੋਰ ਜਾਣਕਾਰੀ ਚਾਹੀਦੀ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ, ਆਪਾਂ ਅਗਲੇ ਦਿਨਾਂ ਦੇ ਵਿੱਚ ਫੇਰ ਵੀਡੀਓ ਬਣਾ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ ਸਮੇਂ-ਸਮੇਂ 'ਤੇ।